ਜਿੱਥੇ ਇੱਕ ਪਾਸੇ ਹੁਣ ਤੱਕ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਚਰਚਾਵਾਂ ਕੀਤੀਆਂ ਜਾ ਰਹੀਆਂ ਸੀ, ਵਿਚਾਰਿਆ ਜਾ ਰਿਹਾ ਸੀ ਕਿ ਹੋ ਸਕਦਾ ਕਿ ਭਵਿੱਖ ਜਿਹੜਾ ਹੈ ਉਹ ਬਤੌਰ ਜਥੇਦਾਰ ਧੁੰਦਲਾ ਹੈ, ਪਰ ਉੱਥੇ ਹੀ ਹੁਣ ਇੱਕ ਹੋਰ ਜਥੇਦਾਰ ਦਾ ਨਾਮ ਉੱਗ ਕੇ ਸਾਹਮਣੇ ਆਉਣ ਲੱਗਿਆ, ਵਿਚਾਰਾਂ ਦਾ ਹਿੱਸਾ ਬਣਨ ਲੱਗਿਆ, ਚਰਚਾਵਾਂ ਦਾ ਹਿੱਸਾ ਬਣਨ ਲੱਗਿਆ, ਔਰ ਉਹ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੇ, ਉਹਨਾਂ ਦਾ ਜ਼ਿਕਰ ਕੀਤਾ ਜਾਣ ਲੱਗਿਆ। ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਦਾ ਨਾਮ ਸਾਹਮਣੇ ਆਉਣ ਲੱਗਿਆ ਔਰ ਇਹ ਕਿਹਾ ਜਾਣ ਲੱਗਿਆ ਕਿ ਹੁਣ ਹੋ ਸਕਦਾ ਹੈ ਕਿ ਉਹਨਾਂ ਦੇ ਉੱਤੇ ਵੀ ਕੋਈ ਗਾਜ ਡਿੱਗ ਸਕਦੀ ਹੈ। ਦੱਸ ਦਈਏ ਕਿ ਜਥੇਦਾਰ ਸੁਲਤਾਨ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਲੰਘੇ ਦਿਨੀਂ ਇਜ਼ਾਫਾ ਕੀਤਾ ਗਿਆ ਸੀ। ਇੱਕ ਗੱਡੀ ਔਰ ਕੁਝ ਸਿਕਿਉਰਿਟੀ ਗਾਰਡਜ਼ ਦਾ ਇਜ਼ਾਫਾ ਉਹਨਾਂ ਨੂੰ ਦਿੱਤਾ ਗਿਆ ਸੀ। ਉਹਨਾਂ ਦੇ ਵਿੱਚ ਐਡੀਸ਼ਨ ਕੀ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ, ਉਹਨਾਂ ਦੀ ਪਹਿਲਾਂ ਦਿੱਤੀ ਸਿਕਿਉਰਿਟੀ ਦੇ ਵਿੱਚ ਐਡੀਸ਼ਨ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਹੀ ਚਰਚਾਵਾਂ ਸੀ ਕਿ ਆਖਿਰਕਾਰ ਇਸ ਤਰ੍ਹਾਂ ਕਿਉਂ ਕਰ ਦਿੱਤਾ ਗਿਆ, ਜਥੇਦਾਰ ਸੁਲਤਾਨ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਇਜ਼ਾਫਾ ਕਿਉਂ ਕੀਤਾ ਗਿਆ। ਔਰ ਹੁਣ ਅਚਾਨਕ ਇਹ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਜਥੇਦਾਰ ਸੁਲਤਾਨ ਸਿੰਘ ਨੂੰ ਲੈ ਕੇ ਵੀ ਕੋਈ ਵੱਖਰਾ ਮੋੜ ਕੱਢਿਆ ਜਾ ਸਕਦਾ ਹੈ, ਕੋਈ ਵੱਡਾ ਫੈਸਲਾ ਸੁਣਾਇਆ ਜਾ ਸਕਦਾ। ਹਾਲਾਂਕਿ ਹੋ ਸਕਦਾ ਹੈ ਕਿ ਇਹ ਖਬਰ ਸਿਰੇ ਤੋਂ ਖਾਰਜ ਕਰ ਦਿੱਤੀ ਜਾਵੇ ਜਾਂ ਫਿਰ ਇਹ ਤੱਥ ਜਿਹੜਾ ਹੈ, ਇਹ ਸੂਤਰਾਂ ਹਵਾਲਿਓਂ ਮਿਲੀ ਜਾਣਕਾਰੀ ਜਿਹੜੀ ਹੈ ਉਹ ਬੇਸਿਰ ਪੈਰ ਦੀ ਲੱਗੇ ਬਾਅਦ ਵਿੱਚ, ਪਰ ਤਾਂ ਵੀ ਇੱਕ ਨੈਰੇਟਿਵ ਉੱਭਰ ਕੇ ਸਾਹਮਣੇ ਆਇਆ। ਇੱਕ ਪਾਸੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚਰਚਾਵਾਂ ਨੇ, ਹਾਲਾਂਕਿ ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਸਾਹਮਣੇ ਆਉਂਦਾ ਉਹ ਆਪਣੇ ਪੱਧਰ ਦਾ ਇੱਕ ਫੈਸਲਾ ਹੈ। ਹੁਣ ਤੱਕ ਫਿਲਹਾਲ ਮੀਟਿੰਗ ਕੰਡਕਟ ਨਹੀਂ ਹੋਈ, ਪਰ ਦੂਸਰੇ ਪਾਸੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜੋ ਮਸਲੇ ਚੱਲਦੇ ਪਏ ਨੇ ਜਾਂ ਜੋ ਵਿਚਾਰ ਚੱਲਦੇ ਪਏ ਨੇ, ਉਹਦੇ ਵਿੱਚ ਜਥੇਦਾਰ ਸੁਲਤਾਨ ਸਿੰਘ ਦਾ ਨਾਮ ਆ ਜਾਣਾ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਔਰ ਹੈਰਾਨ ਕਰ ਦੇਣ ਵਾਲੀ ਗੱਲ ਹੈ। ਦੇਖਣਾ ਹੋਵੇਗਾ ਕੀ ਕੁਝ ਹੁੰਦਾ ਹੈ ਕਿ ਕੀ ਕੋਈ ਅਲੱਗਾ ਤੌਰ ਦੇ ਉੱਤੇ ਕੋਈ ਦੂਸਰੇ ਸਿੰਘ ਸਾਹਿਬ ਵੀ ਮੁਸੀਬਤ ਦਾ ਸ਼ਿਕਾਰ ਬਣ ਸਕਦੇ ਹੈ ਜਾਂ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.